ਸਤਿ ਸ਼੍ਰੀ ਅਕਾਲ, ਮੈਂ ਜਗਤਾਰ ਸਿੰਘ ਸਰਾਂ ਤੇ ਤੁਸੀਂ Heaven India Tv ਵੇਖ ਰਹੇ ਹੋ। ਇਸ ਟਾਈਮ ਦੀਆਂ ਨਾ ਤਸਵੀਰਾਂ ਤੁਹਾਨੂੰ ਦਿਖਾ ਰਿਹਾ, ਸ਼ਿਵਾ ਐਨਕਲੇਵ ਦੀਆਂ ਤਸਵੀਰਾਂ ਨੇ, ਜਿੱਥੇ ਕਿ ਅੱਜ ਵਿਧਾਇਕ ਅੰਮ੍ਰਿਤਪਾਲ ਸਿੰਘ ਪਹੁੰਚੇ ਨੇ। ਲਗਭਗ ਛਿਆਹਠ ਲੱਖ ਦੀ ਅ, ਜਿਹੜੀ ਲਾਗਤ ਦੇ ਨਾਲ ਇੰਟਰਲੌਕ ਦਾ ਜਿਹੜਾ ਨਿਰਮਾਣ ਕੀਤਾ ਜਾਣਾ ਤੇ ਗੱਲਬਾਤ ਕਰਦੇ ਹਾਂ ਵਿਧਾਇਕ ਅੰਮ੍ਰਿਤਪਾਲ ਸਿੰਘ ਨਾਲ ਪ੍ਰੈਸ ਕਾਨਫਰੰਸ ਦੇ ਵਿੱਚ ਕੀ ਕਹਿ ਰਹੇ। ਪਹੁੰਚੋ ਸ਼ਿਵਾ ਐਨਕਲੇਵ ਦੇ ਵਿੱਚ, ਕੀ ਮਕਸਦ ਆ ਪ੍ਰੈਸ ਕਾਨਫਰੰਸ ਕਰਨ ਦਾ ਜੀ, ਕੀ ਕਰਨ?
ਅ, ਸਭ ਤੋਂ ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ। ਆਪਾਂ ਅੱਜ ਮੰਦਿਰ 'ਚ ਬੈਠੇ ਹਾਂ, ਪ੍ਰਮਾਤਮਾ ਦੇ ਘਰੇ ਬੈਠੇ ਆਏ ਹਾਂ ਇੱਥੇ ਮੇਰੇ ਨਾਲ ਮੇਰੇ ਚੇਅਰਮੈਨ ਰਮਨ ਮਿੱਤਲ ਜੀ, ਮੇਰੇ ਖੱਬੇ ਹੱਥ ਨਗਰ ਕੌਂਸਲ ਬਾਘਾ ਪੁਰਾਣਾ ਦੇ ਸਾਡੇ ਪ੍ਰਧਾਨ ਤਾਂ ਸਾਡੇ ਅੰਕਲ ਜੀ ਗੁਪਤਾ ਜੀ, ਸੋਨੀਆ ਜੀ ਤੇ ਨਾਲ ਸਾਡਾ ਜਿਹੜਾ ਇਹ ਇੱਕ ਨੰਬਰ ਵਾਰਡ ਆ, ਇੱਕ ਨੰਬਰ ਵਾਰਡ ਦੇ ਜਿਹੜੇ ਸਾਡੇ ਐਮਸੀ ਸਾਹਿਬ ਨੇ ਕਿਰਨ ਕਿਰਨਜੀਤ ਜੀ, ਉਹ ਵੀ ਸਾਡੇ ਨਾਲ ਆਏ ਨੇ।
ਜੀ।
ਬਾਕੀ ਸਾਡੇ ਸਾਰੇ ਸਾਥੀ ਨੇ, ਸਾਡੇ ਬਾਕੀ ਐਮਸੀ ਸਾਹਿਬ ਵੀ ਨਾਲ ਬੈਠੇ ਨੇ। ਇਹ ਜਿਹੜੇ ਸ਼ਿਵਾ ਇਨਕਲੇਵ ਆ, ਅਸੀਂ ਪਿਛਲੇ ਲੰਬੇ ਸਮੇਂ ਤੋਂ ਸਾਨੂੰ ਸ਼ਹਿਰ ਦੇ ਵਿੱਚ ਦੋ ਤਿੰਨ ਜਗ੍ਹਾ ਤੇ ਬੜੀ ਸਮੱਸਿਆ ਆਉਂਦੀ ਸੀ, ਜਿੱਥੇ ਨਗਰ ਕੌਂਸਲ ਆਪਣਾ ਕੰਮ ਨਹੀਂ ਸੀ ਕਰ ਸਕਦੀ। ਉਹਦੇ ਕਈ ਚੀਜ਼ਾਂ ਸੀਗੀਆਂ, ਕਈ ਉਹਦੀਆਂ ਕਲੀਅਰੈਂਸ ਲੈਣ ਵਾਲੀਆਂ ਸੀ, ਜਾਂ ਮੈਂ ਇਹ ਕਹਦਾ ਵੀ ਕਈ ਕਾਨੂੰਨੀ ਅੜਚਨਾਂ ਸੀਗੀਆਂ।
ਜੀ।
ਅੱਧੀਆਂ ਕਾਨੂੰਨੀ ਅੜਚਨਾਂ ਸੀ, ਅੱਧੀਆਂ ਕਿ ਪੁਰਾਣਿਆਂ ਦੇ ਬਹਾਨੇ ਸੀਗੇ ਵੀ ਜੀ ਅਸੀਂ ਤੁਹਾਡਾ ਕੰਮ ਨਹੀਂ ਕਰਾ ਸਕਦੇ। ਤਾਂ ਉਹ ਸਾਰੀਆਂ ਚੀਜ਼ਾਂ ਅਸੀਂ ਕਲੀਅਰ ਕਰਕੇ ਅਸੀਂ ਜਿਹੜਾ ਪਿਛਲੇ ਦਿਨੀ ਇੱਕ ਬਹੁਤ ਵੱਡਾ ਉਦਘਾਟਨ ਕੀਤਾ ਸੀ, ਜਿਹਦੇ ਵਿੱਚ ਜਿਹੜਾ ਆਪਣਾ ਮਹਿੰਦਰਾ ਪੈਲੇਸ ਆ, ਉਹਦੀ ਬੈਕ ਸਾਈਡ ਆ ਜਿਹੜਾ ਉਹ ਸਾਰਾ ਜਿਹੜਾ ਦਸ ਬਾਰਾਂ ਗਲੀਆਂ ਨੇ, ਉਹਦੀ ਵੀ ਇਹੀ ਸਮੱਸਿਆ ਆਉਂਦੀ ਸੀ ਵੀ ਉੱਥੇ ਨਗਰ ਕੌਂਸਲ ਫੰਡ ਨਹੀਂ ਸੀ ਲਾ ਸਕਦੀ, ਪਰ ਅਸੀਂ ਉਹਨਾਂ ਤੋਂ ਟੈਕਸ ਜ਼ਰੂਰ ਕਲੈਕਟ ਕਰਦੇ ਸੀ। ਤਾਂ ਉਹ ਅਸੀਂ ਕਲੀਅਰ ਕਰਕੇ ਉੱਥੇ ਵੀ ਅਸੀਂ ਸੱਤਰ ਪਝੱਤਰ ਲੱਖ ਦਾ ਪ੍ਰੋਜੈਕਟ ਆ ਜਿਹੜਾ ਉਹ ਸਟਾਰਟ ਕੀਤਾ ਸੀਗਾ, ਉਹ ਚੱਲ ਰਿਹਾ। ਉਸੇ ਤਰ੍ਹਾਂ ਹੀ ਸ਼ਿਵਾ ਇਨਕਲੇਵ ਆ, ਜਿਹੜੀ ਕਿ ਨਗਰ ਕੌਂਸਲ ਦਾ ਪਾਰਟ ਆ। ਇੱਥੋਂ ਦੇ ਲੋਕ ਵੀ ਬਾਘੇ ਪੁਰਾਣੇ ਦੇ ਟੈਕਸ ਪੇਅਰ ਨੇ। ਹਾਲਾਂਕਿ ਜਿਹੜੇ ਸ਼ਿਵਾ ਇਨਕਲੇਵ ਦੇ ਬੰਦੇ ਨੇ, ਉਹ ਤਾਂ ਸਾਡੇ ਇੰਡਸਟਰੀਲਿਸਟ ਨੇ, ਸਾਡੇ ਵਪਾਰੀ ਨੇ। ਤੇ ਜੇ ਮੈਂ ਇਹ ਕਹਾਂ ਵੀ ਜਿੰਨੀ ਸਾਡੀ ਨਗਰ ਕੌਂਸਲ ਦੀ ਆਮਦਨ ਆ, ਉਹਦਾ ਨੱਬੇ ਪਰਸੈਂਟ ਜਿਹੜਾ ਹਿੱਸਾ ਏ, ਉਹ ਸਿਰਫ ਇਹ ਸ਼ਿਵਾ ਇਨਕਲੇਵ ਦੇ ਵਿੱਚੋਂ ਕਲੈਕਸ਼ਨ ਹੁੰਦੀ ਆ, ਕਿਉਂਕਿ ਇਹਨਾਂ ਦੇ ਬਿਜ਼ਨਸ ਨੇ, ਇਹ ਸਾਰੇ ਟੈਕਸ ਪੇਅਰ ਨੇ ਜਿਹੜਾ ਸਰਕਾਰ ਨੂੰ ਪੈਸਾ ਦਿੰਦੇ ਨੇ। ਤਾਂ ਅਸੀਂ ਚਾਹੁੰਦੇ ਸੀ ਵੀ ਅਸੀਂ ਜਿੱਥੇ ਬਾਕੀ ਕੰਮ ਕਰਦੇ ਆ, ਅਸੀਂ ਇਹ ਵੀ ਦੋ ਜਗ੍ਹਾ ਨੇ ਜਿਹੜੀਆਂ ਸ਼ਿਵਾ ਇਨਕਲੇਵ ਤੇ ਇਹਨਾਂ ਨੂੰ ਵੀ ਅੰਡਰ ਨਗਰ ਕੌਂਸਲ ਅਸੀਂ ਲੈ ਕੇ ਆਈਏ, ਤਾਂ ਉਹ ਅਸੀਂ ਲੈ ਕੇ ਆਏ ਆ। ਤਾਂ ਇਹਨੇ ਸਾਰੇ ਜਿੰਨੇ ਵੀ ਲੋਕ ਨੇ, ਇਹਨਾਂ ਸਾਰਿਆਂ ਦੀ ਡਿਮਾਂਡ ਸੀਗੀ ਵੀ ਜਿਹੜੀ ਇਹ ਸ਼ਿਵਾ ਇਨਕਲੇਵ ਆ, ਇਹਦੇ ਵਿੱਚ ਜਿੰਨੇ ਵੀ ਰਸਤੇ ਨੇ, ਉਹ ਸਾਰੇ ਰਸਤਿਆਂ ਦਾ ਕੰਮ ਹੋਵੇ, ਉੱਥੇ ਵਧੀਆ ਸੋਹਣੀ ਇੰਟਰਲੋਕ ਟਾਇਲ ਲੱਗੇ, ਤਾਂ ਕਿ ਜਿਹੜੀ ਸਾਡੀ ਇਹ ਕਲੋਨੀ ਆ, ਇਹ ਇਹਦੀ ਖੂਬਸੂਰਤੀ ਵਧੇ, ਇਹਦੀ ਦਿੱਖ ਹੋਰ ਜ਼ਿਆਦਾ ਸੋਹਣੀ ਹੋਵੇ। ਤਾਂ ਅਸੀਂ ਪਿਛਲੇ ਦਿਨੀ, ਇਹ ਤੋਂ ਪਹਿਲਾਂ ਇੱਥੇ ਇੱਕ ਪਾਈਪਲਾਈਨ ਦੀ ਸਮੱਸਿਆ ਸੀਗੀ, ਅਸੀਂ ਪਾਈਪਲਾਈਨ ਵੀ ਪਾਈ ਆ, ਉਹਦਾ ਵੀ ਸਾਡਾ ਕਾਫੀ ਵੱਡਾ ਪ੍ਰੋਜੈਕਟ ਸੀਗਾ, ਉਹਦਾ ਉਦਘਾਟਨ ਕੀਤਾ ਸੀਗਾ। ਚਾਲੀ ਲੱਖ ਰੁਪਏ ਦਾ ਪ੍ਰੋਜੈਕਟ ਸੀ ਸਾਡਾ ਉਹ। ਇਸੇ ਤਰ੍ਹਾਂ ਹੀ ਹੁਣ ਵੀ ਇਹ ਛਿਆਹਠ ਲੱਖ ਦਾ ਸਾਡਾ ਟੋਟਲ ਐਸਟੀਮੇਟ ਬਣਿਆ ਸੀਗਾ, ਛਿਆਹਠ ਲੱਖ ਤੋਂ ਥੋੜ੍ਹਾ ਜਿਹਾ ਜ਼ਿਆਦਾ ਸੀ, ਛਿਆਹਠ ਸਤਾਹਠ ਲੱਖ ਦੇ ਅਪਰੋਕਸੀਮੇਟ ਸੀਗਾ। ਪਰ ਜਿਵੇਂ ਮੈਂ ਤੁਹਾਨੂੰ ਹਮੇਸ਼ਾ ਦੱਸਦਾ ਹੁੰਦਾ ਕਿ ਜਿਹੜੇ ਜਦੋਂ ਹੀ ਅਸੀਂ ਬਾਘੇ ਪੁਰਾਣੇ ਦੇ ਵਿੱਚ ਕੋਈ ਵੀ ਟੈਂਡਰ ਦਿੰਦੇ ਹਾਂ, ਅਸੀਂ ਹਰ ਵਾਰ ਕੰਪੀਟੀਸ਼ਨ 'ਚ ਜਾਂਦੇ ਹਾਂ। ਜਦੋਂ ਹੀ ਅਸੀਂ ਕੰਪੀਟੀਸ਼ਨ ਦੇ ਵਿੱਚ ਜਾਂਦੇ ਹਾਂ ਤਾਂ ਜਿਹੜਾ ਉਹਦੇ 'ਤੇ ਲੈਸ ਦੇ ਵਿੱਚ ਸਾਡੇ ਟੈਂਡਰ ਜਾਂਦੇ ਨੇ। ਤਾਂ ਮੈਨੂੰ ਲੱਗਦਾ ਸਾਡਾ ਬਾਘੇ ਪੁਰਾਣੇ ਦਾ ਕੋਈ ਵੀ ਇਹੋ ਜਿਹਾ ਟੈਂਡਰ ਨਹੀਂ ਗਾ ਜਿਹੜਾ ਕੋਈ ਪੰਦਰਾਂ ਪਰਸੈਂਟ, ਕੋਈ ਵੀਹ ਪਰਸੈਂਟ, ਕੋਈ ਪੱਚੀ ਪਰਸੈਂਟ ਲੈਸ 'ਚ ਨਾ ਗਿਆ ਹੋਵੇ। ਲੈਸ ਦਾ ਮਤਲਬ ਹੁੰਦਾ ਵੀ ਜੇਕਰ ਸਾਡੇ ਅਧਿਕਾਰੀਆਂ ਨੇ ਜੇ ਇਹ ਸਾਰੇ ਕੰਮ ਦਾ ਛਿਆਹਠ ਸਤਾਹਠ ਲੱਖ ਰੁਪਈਆ ਐਸਟੀਮੇਟ ਲਾਇਆ, ਤਾਂ ਜਿਹੜਾ ਬੰਦਾ ਇਹ ਕੰਮ ਕਰਨ ਦਾ ਠੇਕਾ ਲਊਗਾ ਉਹਨੇ ਕਿਹਾ ਵੀ ਮੈਂ ਇਹ ਕੰਮ ਘੱਟ ਪੈਸਿਆਂ 'ਚ ਕਰ ਦੂੰਗਾ। ਤਾਂ ਇਹ ਵੀ ਸਾਡਾ ਟੈਂਡਰ ਲਗਭਗ ਸਤਾਰਾਂ ਪਰਸੈਂਟ ਲੈਸ 'ਤੇ ਗਿਆ, ਜਿਹੜੀ ਕਿ ਸਾਡੇ ਵਾਸਤੇ ਬਹੁਤ ਵੱਡੀ ਗੱਲ ਆ। ਜੇ ਮੈਂ ਇਹ ਕਹਦਾ ਵੀ ਸਾਡੀ ਸਿੱਧੇ ਰੂਪ 'ਚ ਸੇਵਿੰਗ ਹੋਈ ਆ, ਤਾਂ ਸਾਡੇ ਵੱਲੋਂ ਛਿਆਹਠ ਲੱਖ ਦਾ ਸੀਗਾ, ਬਟ ਇਹ ਕੰਮ ਹੋਊਗਾ ਚੁਰੰਜਾ ਲੱਖ ਦੇ ਵਿੱਚ। ਜਿਹੜੇ ਠੇਕੇਦਾਰ ਸਾਹਿਬ ਨੇ ਉਹ ਸਾਡਾ ਕੰਮ ਚੁਰੰਜਾ ਲੱਖ ਦੇ ਵਿੱਚ ਕਰਨਗੇ। ਤਾਂ ਜਿਹੜਾ ਉਹ ਦਸ ਬਾਰਾਂ ਲੱਖ ਰੁਪਏ ਉੱਪਰ ਵਾਲਾ, ਤਾਂ ਉਹ ਸਾਡੀ ਨਗਰ ਕੌਂਸਲ ਦੀ ਸੇਵਿੰਗ ਹੋ ਜੂ। ਉਹੀ ਦਸ ਬਾਰਾਂ ਲੱਖ ਰੁਪਏ ਅਸੀਂ ਹੋਰ ਕਿਤੇ ਲਾਵਾਂਗੇ। ਤਾਂ ਉਹ ਜਿੰਨੇ ਇਸ ਸ਼ਿਵਾ ਇਨਕਲੇਵ ਦੇ ਵਿੱਚ ਜਿੰਨੀਆਂ ਸਾਰੀਆਂ ਗਲੀਆਂ ਨੇ, ਜਿੰਨੇ ਆਸੇ-ਪਾਸੇ ਕਲੋਨੀ ਦੇ ਵਿੱਚ ਦੀ ਜਿੰਨੇ ਵੀ ਜਗ੍ਹਾ ਨੇ, ਰਸਤੇ ਨੇ, ਉਹ ਸਾਰੇ ਦੇ ਸਾਰੇ ਇੰਟਰਲੋਕ ਟਾਇਲ ਦੇ ਨਾਲ ਵਧੀਆ ਤਰੀਕੇ ਨਾਲ ਪੱਕੇ ਹੋ ਜਾਣਗੇ।
ਹੋਰ ਕਿੱਥੇ ਕਿੱਥੇ ਕੰਮ ਆਉਣ ਵਾਲੇ ਸਮੇਂ ਚੱਲ ਰਿਹਾ ਜਾਂ ਹੁਣ ਬਰਾਬਰ ਕਿਤੇ ਚੱਲ ਰਿਹਾ ਜੀ ਕਿਤੇ?
ਸਾਡੇ ਗਰਾਊਂਡ ਦੇ ਦੁਬਾਰਾ ਅਸੀਂ ਪੈਸੇ ਵਧਾਏ ਨੇ, ਜਿਹੜਾ ਸਟੇਡੀਅਮ ਚੱਲਦਾ ਸੀਗਾ ਉਹਦੇ ਦੁਬਾਰਾ ਕੰਮ ਚੱਲੂਗਾ। ਫਿਰ ਜਿਹੜਾ ਇੱਕ ਪਾਰਕ ਸੀਗਾ, ਜਿਹੜਾ ਮੈਂ ਤੁਹਾਨੂੰ ਅੱਜ ਤੋਂ ਤਿੰਨ ਮਹੀਨੇ ਪਹਿਲਾਂ ਇਹ ਵਾਅਦਾ ਕੀਤਾ ਸੀ ਵੀ ਮੈਂ ਇੱਕ ਮਹੀਨੇ 'ਚ ਤੁਹਾਨੂੰ ਪਾਰਕ ਦੇ ਦੂੰਗਾ, ਉਹ 'ਚ ਸ਼ਹਿਰ ਨਿਵਾਸੀ ਬੜੇ ਖੁਸ਼ ਹੋਏ ਸੀਗੇ। ਪਰ ਮੈਂ ਹੁਣ ਮੈਂ ਕੋਈ ਪੋਲੀਟੀਕਲ ਗੱਲ ਕਰਨੀ ਤਾਂ ਨਹੀਂ ਚਾਹੁੰਦਾ ਸੀ, ਪਰ ਮੈਨੂੰ ਸੱਚ ਦੱਸਣਾ ਪੈਂਦਾ। ਤਾਂ ਜਿਹੜੇ ਸਾਡੇ ਪੁਰਾਣੇ ਚੇਅਰਮੈਨ ਸੀਗੇ, ਆਪਣੇ ਬਲਾਕ ਚੇਅਰਮੈਨ ਗੁਰਚਰਨ ਚੀਦਾ, ਤਾਂ ਉਹਨਾਂ ਨੇ ਇੱਕ ਕੰਪਲੇਂਟ ਪਾ ਕੇ ਉਹ ਕੰਮ ਰੋਕ ਦਿੱਤਾ ਸੀਗਾ ਸਾਡਾ। ਕੰਪਲੇਂਟ ਉਹਨਾਂ ਦੀ ਇਹ ਸੀ, ਕਹਿੰਦੇ ਵੀ ਜਿਹੜਾ ਇਹ ਪਾਰਕ ਆ, ਇਹ ਜਿਹੜੀ ਜਗ੍ਹਾ ਏ, ਕਹਿੰਦੇ ਇਹ ਬਲਾਕ ਦੀ ਜਗ੍ਹਾ ਹੈ, ਜੇ ਤੁਸੀਂ ਪਾਰਕ ਬਣਾ ਦੋਗੇ ਤਾਂ ਪਾਰਕ ਤੁਸੀਂ ਸ਼ਹਿਰ ਵਾਸੀਆਂ ਵਾਸਤੇ ਖੋਲ੍ਹ ਦਿਓਗੇ। ਤੇ ਮੈਂ ਉਹਨਾਂ ਨਾਲ ਫੋਨ ਤੇ ਇਹੀ ਗੱਲ ਕੀਤੀ, ਮੈਂ ਕਿਹਾ ਯਾਰ ਜਗ੍ਹਾ ਜਗ੍ਹਾ ਹੁੰਦੀ ਆ, ਜੇ ਜਗ੍ਹਾ ਪਈ ਆ, ਇੱਥੇ ਅੱਛੇ ਦਰਖਤ ਲੱਗੇ ਨੇ, ਤੇ ਜੇ ਚਾਹੇ ਸ਼ਹਿਰ ਨਿਵਾਸੀ, ਚਾਹੇ ਪਿੰਡ ਵਾਸੀ, ਚਾਹੇ ਬਲਾਕ ਦੇ ਅਫਸਰ, ਚਾਹੇ ਅਸੀਂ ਕੋਈ ਵੀ, ਚਾਹੇ ਜੇ ਅਸੀਂ ਕੋਈ ਪ੍ਰੋਗਰਾਮ ਕਰਨਾ ਹੈ ਤਾਂ ਸਾਡੇ ਹਿਸਾਬ ਨਾਲ ਤਾਂ ਹੋ ਜਾਣਾ ਚਾਹੀਦਾ, ਪਰ ਉਹਨਾਂ ਦਾ ਕੋਈ ਪੋਲੀਟੀਕਲ ਮੋਟਿਵ ਸੀ। ਉਹ ਚਾਹੁੰਦੇ ਸੀਗੇ ਵੀ ਜੇਕਰ ਆਮ ਆਦਮੀ ਪਾਰਟੀ ਨੇ ਇਹ ਪਾਰਕ ਬਣਾਤਾ, ਜਿਹੜਾ ਕਿ ਸ਼ਹਿਰ ਦੀ ਪਿਛਲੇ ਲੰਬੇ ਸਮੇਂ ਦੀ ਡਿਮਾਂਡ ਆ ਵੀ ਸਾਡੇ ਕੋਲ ਕੋਈ ਕਾਮਨ ਪਾਰਕ ਹੈ ਨਹੀਂਗਾ, ਵੀ ਜੇ ਬਣ ਜਾਊਗਾ ਤਾਂ ਇਹਨਾਂ ਦੀ ਵੈਸੇ ਬੱਲੇ ਬੱਲੇ ਹੋ ਜੂ। ਤਾਂ ਉਹਨਾਂ ਨੇ ਉਹਦੇ ਕਾਫੀ ਜ਼ੋਰ ਜ਼ੋਰ ਲਾਇਆ, ਉਹ ਗਏ ਨੇ, ਪਰ ਹੁਣ ਅਸੀਂ ਉਹ ਕਲੀਅਰ ਕਰ ਲਿਆ। ਹੁਣ ਦੁਬਾਰਾ ਅਸੀਂ ਉਹਦਾ ਲਗਭਗ ਸਾਡਾ ਇੱਕ ਡੇਢ ਮਹੀਨਾ ਕੰਮ ਪਿਆ ਰਿਹਾ। ਹਾਲਾਂਕਿ ਅਸੀਂ ਪੰਦਰਾਂ ਵੀਹ ਲੱਖ ਰੁਪਈਆ ਦੇਤਾ ਸੀਗਾ, ਜਿਹੜੇ ਮੇਰੇ ਨੂੰ ਐਮ ਐਲ ਏ ਕੋਟੇ ਚੋਂ ਪੈਸੇ ਆਏ ਸੀ, ਮੈਂ ਉਹਦੇ ਵਿੱਚੋਂ ਉਹਨੂੰ ਪੈਸੇ ਦੇਤੇ ਸੀਗੇ। ਤਾਂ ਉਹਦੇ ਵਿੱਚੋਂ ਟੈਂਡਰ ਵੀ ਹੋਇਆ, ਸਭ ਕੁਝ ਹੋ ਗਿਆ, ਪਰ ਕੰਮ ਵੀ ਚੱਲ ਪਿਆ ਸੀ। ਸੱਤਰ ਪਰਸੈਂਟ ਸਾਡਾ ਕੰਮ ਕੰਪਲੀਟ ਆ, ਵੀਹ ਤੀਹ ਪਰਸੈਂਟ ਕੰਮ ਸਾਡਾ ਪੈਂਡਿੰਗ ਹੋ ਗਿਆ ਸੀਗਾ। ਤਾਂ ਹੁਣ ਅਸੀਂ ਬੜੀ ਜਲਦੀ ਉਹ ਕਰਕੇ ਤੇ ਉਹ ਓਪਨ ਕਰ ਦਾਂਗੇ। ਤੇ ਮੈਂ ਇੱਕ ਇਹ ਸੁਨੇਹਾ ਵੀ ਦਿੰਦਾ ਕਿ ਚਾਹੇ ਕੋਈ ਸ਼ਹਿਰ ਦੀ ਪ੍ਰਾਪਰਟੀ ਹੋਵੇ, ਚਾਹੇ ਕੋਈ ਪਿੰਡ ਦੀ ਹੋਵੇ, ਜਗ੍ਹਾ ਕੋਈ ਕਿਤੇ ਪੱਟ ਕੇ ਨਹੀਂ ਲੈ ਕੇ ਜਾ ਸਕਦਾ। ਉਹ ਇੱਥੇ ਹੀ ਰਹਿਣੀ ਆ, ਉਹ ਜਗ੍ਹਾ ਇੱਥੇ ਹੀ ਰਹਿਣੀ ਆ, ਬਲਾਕ ਦੀ ਹੋਈ ਮਲਕੀਅਤ ਆ। ਬਾਕੀ ਜਿਹੜੀ ਜਗ੍ਹਾ ਜ਼ਿਆਦਾ ਏ ਉਹ ਮੈਨੂੰ ਲੱਗਦਾ ਦੋ ਤਿੰਨ ਏਕੜ ਆ ਜਿਹੜੀ, ਇਹ ਅਸੀਂ ਸਿਰਫ ਵਰਤ ਰਹੇ ਹਾਂ ਇੱਕ ਕਨਾਲ, ਇੱਕ ਡੇਢ ਕਨਾਲ ਹੀ ਵਰਤ ਰਹੇ ਹਾਂ। ਬਾਕੀ ਜਿਹੜੀ ਜਿੰਨੀ ਦੀ ਜਿੰਨੀ ਨੱਬੇ ਪਰਸੈਂਟ ਜਿਹੜੀ ਜਗ੍ਹਾ ਏ, ਉਹਦੇ 'ਚ ਅਸੀਂ ਬਲਾਕ ਵਾਸਤੇ ਵਰਤਾਂਗੇ, ਉਹ ਅਸੀਂ ਕਿਸੇ ਨੂੰ ਨਹੀਂ ਦੇ ਰਹੇ। ਇਹ ਵੀ ਪਾਰਕ ਅਸੀਂ ਪ੍ਰਾਈਵੇਟ ਬੰਦੇ ਨੂੰ ਨਹੀਂ ਦੇ ਰਹੇ, ਇਹ ਅਸੀਂ ਲੋਕਾਂ ਨੂੰ ਦੇ ਰਹੇ ਹਾਂ। ਮੇਰੇ ਵਾਸਤੇ ਤਾਂ ਲੋਕ ਸਾਰੇ ਬਰਾਬਰ ਨੇ। ਹਾਂ, ਕੋਈ ਕਾਂਗਰਸੀ ਵਾਸਤੇ ਸ਼ਹਿਰੀ ਅੱਡ ਹੋਣਗੇ, ਪਿੰਡ ਵਾਲੇ ਅੱਡ ਹੋਣਗੇ, ਪਰ ਮੈਨੂੰ ਸਾਂਝੇ ਨੇ, ਮੈਂ ਐਮ ਐਲ ਏ ਹਾਂ, ਤਾਂ ਅਸੀਂ ਉਹ ਕੰਮ ਕੰਪਲੀਟ ਕਰਾਵਾਂਗੇ।
ਜਿਵੇਂ ਤੁਸੀਂ ਸ਼ਿਵਾ ਐਨਕਲੇਵ ਦੀ ਗੱਲ ਕੀਤੀ ਹੈ ਜੀ, ਅੱਜ ਛਿਆਹਠ ਲੱਖ ਰੁਪਏ ਦਾ ਨਾਲ ਜਿਹੜੀ ਇੰਟਰਲੌਕ ਚੱਲਣ ਲੱਗੇ ਹੋ, ਪਹਿਲਾਂ ਪਾਈਪਲਾਈਨ ਦੀ ਗੱਲ ਕੀਤੀ ਆ, ਆਉਣ ਵਾਲੇ ਸਮੇਂ 'ਚ ਕਿਤੇ ਨਾਲ ਤਾਂ ਨਹੀਂ ਲਿਆਉਂਦਾ, ਕਿਤੇ ਚਰਚਾ ਤਾਂ ਨਹੀਂ ਕਿਤੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਬਾਲ ਕ੍ਰਿਸ਼ਨ ਬਾਲੀ ਨੂੰ ਨਾਲ ਲੈ ਕੇ ਆਉਣਾ ਹੋਵੇ?
ਬਾਲੀ ਜੀ ਇਹਨੂੰ ਤਾਂ ਆ ਜਾਣ, ਜੀ ਆਇਆਂ ਨੂੰ ਸਾਰਿਆਂ ਨੂੰ। ਇਹ ਮੇਰੇ ਨਾਲ ਹੀ ਨੇ ਸਾਰੇ ਅੱਜ ਜਿੰਨੇ ਬੈਠੇ ਨੇ। ਮਤਲਬ ਮੈਂ ਤਾਂ ਕਦੇ ਇਹੋ ਜਿਹਾ ਫਰਕ ਫੁਰਕ ਕੀਤਾ ਨਹੀਂ ਆ ਕਿਹੜਾ ਮੇਰੇ ਨਾਲ ਆ ਕਿਹੜਾ ਉਲਟਾ, ਤੇ ਪਰ ਸਾਡੇ ਕੋਲ ਸਾਰੇ ਬਾਲੀ ਹੋਈ ਨੇ, ਸਾਡੇ ਇਹ ਸਾਡੇ ਸਾਰੇ ਇੱਕੋ ਜਿਹੇ ਨੇ। ਮੈਂ ਤਾਂ ਉਹਨਾਂ ਨੂੰ ਇਹ ਜ਼ਰੂਰ ਸਾਰਿਆਂ ਨੂੰ ਬੇਨਤੀ ਕਰਦਾ ਹੁੰਦਾ ਕਿ ਤੁਸੀਂ ਤਾਂ ਸਿਆਣੇ ਬੰਦੇ ਹੋ, ਸਮਝਦਾਰ ਬੰਦੇ ਹੋ, ਤੁਹਾਨੂੰ ਪਤਾ ਜਦੋਂ ਜਿੱਧਰ ਤੁਸੀਂ ਤੁਰੇ ਫਿਰਦੇ ਹੋ, ਜਿਹੜਾ ਰਾਹ ਕਿਤੇ ਪਹੁੰਚਣਾ ਹੀ ਨਹੀਂਗਾ, ਫਿਰ ਉੱਧਰ ਜਾਣ ਦਾ ਕੀ ਫਾਇਦਾ। ਤੇ ਮੈਂ ਤਾਂ ਜੇ ਤੁਸੀਂ ਹੁਣ ਗੱਲ ਛੇੜੀ ਆ ਤਾਂ ਮੈਂ ਤਾਂ ਉਹਨਾਂ ਨੂੰ ਕਹਿਣਾ ਭਾਈ ਆ ਜਾਓ। ਉਹ ਹਾਲਾਂਕਿ ਜਦੋਂ ਕੰਮ ਕਰਾਉਣਾ ਸੀਗਾ, ਇਹ ਕੰਮ ਸੀ, ਉਦੋਂ ਮੇਰੇ ਕੋਲ ਦੋ ਵਾਰ ਘਰੇ ਵੀ ਆਏ ਹੋ, ਉਹ ਤਾਂ ਕਹਿੰਦੇ ਅਸੀਂ ਪਾਰਟੀ ਬਾਈ ਤੋਂ ਪਾਸੇ ਉੱਠ ਕੇ ਆਏ ਆ, ਪਰ ਅੱਜ ਕੋਈ ਜ਼ਰੂਰੀ ਕੰਮ ਪੈ ਗਿਆ ਉਹਨਾਂ ਨੂੰ, ਅੱਜ ਵੀ ਆਉਣਾ ਸੀਗਾ ਤੇ ਮੈਨੂੰ ਦੱਸਿਆ ਕੋਈ ਜ਼ਿਆਦਾ ਅਰਜੈਂਟ ਕੰਮ ਸੀਗਾ ਤੇ ਚਲੋ ਹੋਰ ਕੰਮ ਕਈ ਵਾਰ ਬੰਦੇ ਨੂੰ ਜ਼ਿਆਦਾ ਜ਼ਰੂਰੀ ਹੁੰਦੇ ਨੇ, ਤਾਂ ਅੱਜ ਨਹੀਂ ਆਏ।
ਜੀ।
ਤਾਂ ਮੈਂ ਤਾਂ ਸਾਰਿਆਂ ਨੂੰ ਜੀ ਆਇਆਂ ਕਹਿੰਦਾ, ਮੈਂ ਤਾਂ ਤੁਹਾਨੂੰ ਵੀ ਸਾਰੇ ਪੱਤਰਕਾਰਾਂ ਨੂੰ ਕਹਿੰਦਾ, ਪਰ ਤੁਸੀਂ ਤਾਂ ਨਾਲ ਹੀ ਹੋ, ਮੇਰੇ ਨਾਲ ਹੀ ਜੁਆਇਨ ਹੀ ਹੋ, ਤਾਂ ਕੋਈ ਚੱਕਰ ਨਹੀਂ।
ਐਮਐਲਏ ਸਾਹਿਬ ਐਮਐਲਏ ਸਾਹਿਬ ਕਾਲੇ ਕੇ ਰੋਡ ਉੱਪਰ ਇੱਕ ਸਤਕਰਤਾਰ ਨਗਰ ਕਲੋਨੀ ਹੈਗੀ ਹੈ ਜੀ, ਉਹ ਵੀ ਜਿਹੜੀ ਟੈਕਸ ਪੇ ਕਰਦੀ ਨਗਰ ਕੌਂਸਲ ਨੂੰ, ਪਰ ਉੱਥੇ ਗਲੀਆਂ ਨਾਲੀਆਂ ਸੀਵਰੇਜ ਦੀ ਕੋਈ ਸਹੂਲਤ ਨਹੀਂ।
ਅਸੀਂ ਇੱਕ ਇੱਕ ਦੋ ਦੋ ਕਰਕੇ ਜਿਵੇਂ ਜਿਵੇਂ ਸਾਡੇ ਕੋਲ ਬਜਟ ਆਈ ਜਾਂਦੇ ਆ, ਅਸੀਂ ਸਾਰਿਆਂ ਨੂੰ ਇਨਕਲੂਡ ਕਰੀ ਜਾਂਦੇ ਆ, ਸਾਰਿਆਂ ਨੂੰ ਐਡ ਕਰੀ ਜਾਂਦੇ ਆ। ਜਿੱਥੇ ਜਿੱਥੇ ਵਸੋਂ ਹੋਈ ਜਾਂਦੀ ਆ, ਜਿੱਥੇ ਇੱਥੇ ਵਸੋਂ ਹੋਊਗੀ, ਅਸੀਂ ਨਾਲ ਦੀ ਨਾਲ ਉੱਥੇ ਸਾਰੇ ਕੰਮ ਨੇ ਜਿਹੜੇ ਜਿਹੜੀਆਂ ਜਿਹੜੀਆਂ ਸਾਡੀਆਂ ਰਿਸਪੌਂਸਿਬਿਲਟੀਜ਼ ਨੇ ਨਗਰ ਕੌਂਸਲ ਦੀਆਂ, ਚਾਹੇ ਉਹ ਰੋਡ ਹੋਵੇ, ਸੜਕਾਂ ਹੋਣ, ਸੀਵਰੇਜ ਹੋਣ, ਜੋ ਮਰਜ਼ੀ ਹੋਵੇ, ਅਸੀਂ ਵਨ ਬਾਏ ਵਨ ਸਾਰੇ ਕੰਪਲੀਟ ਕਰਦੇ ਜਾਵਾਂਗੇ।
ਐਮਐਲਏ ਸਾਹਿਬ, ਜਿਵੇਂ ਬਾਬਾ ਰੋਡੂ ਮੰਦਿਰ ਨਾਲ ਇੱਕ ਕੂੜੇ ਦਾ ਡੰਪ ਬਣਿਆ ਹੋਇਆ, ਉਹਦੇ ਨਾਲ ਹੀ ਪਾਰਕ ਬਣਿਆ ਹੋਇਆ, ਉੱਥੇ ਕੋਈ ਹੈ ਪ੍ਰਪੋਜ਼ਲ, ਉੱਥੇ ਕੁਝ ਕਰਦੇ?
ਉੱਥੇ ਅਸੀਂ ਸਾਡਾ ਉਹ ਉੱਥੇ ਸਾਡੇ ਸਾਡੇ ਐਮਸੀ ਨੇ ਗੁਰਪ੍ਰੀਤ ਮਨਚੰਦਾ, ਇਹ ਉਹ ਵਾਰਡ 'ਚੋਂ ਆਉਂਦੇ ਨੇ। ਉੱਥੇ ਦੋ ਸਾਡੇ ਮਨ 'ਚ ਦੋ ਚੀਜ਼ਾਂ ਸੀਗੀਆਂ, ਇੱਕ ਤਾਂ ਅਸੀਂ ਜਿੰਮ ਜਾਂ ਪਾਰਕ ਚਾਹੁੰਦੇ ਸੀ, ਇੱਕ ਸਾਡੇ ਚੋਂ ਕਈ ਬੰਦਿਆਂ ਦੀ ਇਹ ਰਾਏ ਵੀ ਸੀਗੀ ਵੀ ਉੱਥੇ ਆਪਾਂ ਕੋਈ ਦੁਕਾਨਾਂ ਕੱਢ ਦਈਏ, ਕੋਈ ਕਮਰਸ਼ੀਅਲ ਕਰ ਦਈਏ। ਤਾਂ ਹੁਣ ਮੈਨੂੰ ਲੱਗਦਾ ਅਸੀਂ ਉੱਥੇ ਜਿੰਮ ਦਾ, ਗੁਰਪ੍ਰੀਤ ਮੇਰੇ ਨਾਲ ਬੈਠੇ ਨੇ, ਤਾਂ ਇਹ ਕਹਿੰਦੇ ਸੀ ਮੇਰਾ ਵਾਰਡ ਆ, ਇੱਥੇ ਜਿੰਮ ਬਣੇ, ਇੱਥੇ ਕੋਈ ਆਪਾਂ ਕਮਰਸ਼ੀਅਲ ਚੀਜ਼ ਨਾ ਬਣਾਈਏ। ਤਾਂ ਅਸੀਂ ਉੱਥੇ ਜਿੰਮ ਦਾ ਬਾਰਾਂ ਲੱਖ ਰੁਪਈਆ ਲਗਭਗ ਉਹ ਅਸੀਂ ਕੀਤਾ ਹੋਇਆ ਮਨਜ਼ੂਰ, ਉਹਦਾ ਅਸੀਂ ਜਲਦੀ ਕੰਮ ਸ਼ੁਰੂ ਕਰਾਂਗੇ, ਉੱਥੇ ਜਿੰਮ ਬਣਾਵਾਂਗੇ ਆਪਾਂ, ਓਪਨ ਜਿੰਮ ਬਣੂ।
ਐਮਐਲ ਸਾਹਿਬ, ਇੱਕ ਹਲਕੇ ਤੋਂ ਬਾਹਰ ਦੀ ਗੱਲ ਆ, ਆਪਾਂ ਜੇ ਨਿਹਾਲ ਸਿੰਘ ਦੀ ਗੱਲ ਕਰੀਏ ਤੇ ਕੱਲ ਉੱਥੇ ਇੱਕ ਕਬੱਡੀ ਖਿਡਾਰੀ ਦੀ ਮੌਤ ਹੋਈ ਆ, ਪਰ ਜਿਹੜਾ ਉਹ ਰਸਤਾ ਉਹ ਬਾਘਾ ਪੁਰਾਣਾ ਤੇ ਨਿਹਾਲ ਸਿੰਘ ਵਾਲ ਨੂੰ ਮਿਲਾਉਂਦਾ। ਜਿੰਨੇ ਵੀ ਲੋਕ ਦਿੱਲੀ ਨੂੰ ਹੁਣ ਇਸ ਟਾਈਮ ਰੂਟ ਆਪਣੇ ਏਰੀਆ ਲਾ ਰਿਹਾ, ਉਹ ਉਸੇ ਰੂਟ ਜਾਂਦਾ। ਕੱਲ ਉੱਥੇ ਇੱਕ ਕਬੱਡੀ ਖਿਡਾਰੀ ਦੀ ਮੌਤ ਹੋਈ ਆ, ਲਗਭਗ ਦੋ ਢਾਈ ਸਾਲਾਂ ਤੋਂ ਜਿਹੜਾ ਕੰਮ ਚੱਲ ਰਿਹਾ। ਕੱਲ ਜਦੋਂ ਵਿਧਾਇਕ ਮਨਜੀਤ ਸਿੰਘ ਬਿਲਾਸਪੁਰ ਨਾਲ ਗੱਲ ਹੋਈ, ਉਹ ਕਹਿੰਦੇ ਮੈਂ ਪਤਾ ਕਰਦਾ ਚੱਕਰ ਕੀ ਆ, ਜੇ ਤੁਸੀਂ ਉੱਥੇ ਕੋਈ ਇੰਟਰਫੇਅਰਸ ਕਰਕੇ ਜੋ ਕੰਮ ਸਿਰੇ ਚੜਾਇਆ ਜਾਵੇ ਤਾਂ ਕਈ ਜਾਨਾਂ ਬਚ ਸਕਦੀਆਂ।
ਦੇਖੋ, ਦੋ ਤਿੰਨ ਤਰ੍ਹਾਂ ਦੇ ਪ੍ਰੋਜੈਕਟ ਨੇ, ਇੱਕ ਸਟੇਟ ਗਵਰਨਮੈਂਟ ਦੇ ਪ੍ਰੋਜੈਕਟ ਨੇ, ਇੱਕ ਸਾਡੇ ਐਮਐਲਏ ਲੈਵਲ ਤੇ ਆ ਜਾਂਦੇ ਨੇ, ਇੱਕ ਸਰਕਾਰ ਡਾਇਰੈਕਟ ਕਰਦੀ ਆ, ਪਰ ਕਈ ਪ੍ਰੋਜੈਕਟ ਨੇ ਉਹ ਸੈਂਟਰ ਗਵਰਨਮੈਂਟ ਦੇ ਪ੍ਰੋਜੈਕਟ ਨੇ। ਜਿਹੜੇ ਸੈਂਟਰ ਗਵਰਨਮੈਂਟ ਦੇ ਪ੍ਰੋਜੈਕਟ ਨੇ ਉਹਦੇ ਵਿੱਚ ਸਾਨੂੰ ਬੜੀਆਂ ਦਿੱਕਤਾਂ ਆਉਂਦੀਆਂ ਨੇ। ਕਈ ਵਾਰ ਕੋਈ ਵੱਡਾ ਰੋਡ ਬਣਦਾ ਹੁੰਦਾ, ਸਾਨੂੰ ਥੱਲੇ ਪੁਲੀਆਂ ਚਾਹੀਦੀਆਂ ਹੁੰਦੀਆਂ ਨੇ, ਲੋਕਾਂ ਦੇ ਲੰਘਣ ਵਾਸਤੇ ਰਸਤੇ ਚਾਹੀਦੇ ਹੁੰਦੇ ਨੇ। ਕਈ ਵਾਰ ਸਰਕਾਰੀ ਖਾਲੇ ਨਾਲੇ ਨਾਲੇ ਨੇ, ਲੋਕਾਂ ਦੀਆਂ ਸਰਕਾਰੀ ਕੱਸੀਆਂ ਨੇ ਜਿਹਦੇ ਵਿੱਚ ਪਾਣੀ ਜਾਂਦਾ, ਤਾਂ ਉਹ ਉਹਨਾਂ ਦੇ ਨਕਸ਼ੇ ਦੇ ਵਿੱਚ ਨਹੀਂ ਆਉਂਦੇਗੇ। ਕਈ ਰਸਤੇ ਹੁੰਦੇ ਨੇ ਜਿਹੜੇ ਅਸੀਂ ਵੈਸੇ ਭਰਾਵੀਂ ਤੌਰ ਤੇ ਭਰਪੇ ਤੌਰ ਤੇ ਛੱਡੇ ਹੁੰਦੇ ਨੇ, ਉਹ ਸਰਕਾਰੀ ਕਾਗਜ਼ਾਂ 'ਚ ਨਕਸ਼ੇ 'ਚ ਨਹੀਂ ਆਉਂਦੇਗੇ, ਤਾਂ ਉਹ ਕਵਰ ਹੋ ਜਾਂਦੇ ਨੇ। ਪਰ ਇਹੋ ਜਿਹੀਆਂ ਜਿਹੜੀਆਂ ਸਮੱਸਿਆਵਾਂ ਆਉਂਦੀਆਂ ਉਹ 'ਤੇ ਸਾਨੂੰ ਬਹੁਤ ਜ਼ੋਰ ਲੱਗਦਾ, ਕਿਉਂਕਿ ਉਹ ਐਮਐਲਏ ਲੈਵਲ ਤੇ ਨਹੀਂ ਚੱਲਦਾ। ਅਸੀਂ ਥਰੂ ਡੀਸੀ ਉਹ 'ਚ ਇੰਟਰਫੇਅਰ ਕਰਦੇ ਹਾਂ, ਫਿਰ ਆਪਣਾ ਪੂਰਾ ਪ੍ਰਪੋਜ਼ਲ ਬਣਾਉਣੇ ਆ, ਫਿਰ ਉਹ ਜਿਹੜੇ ਠੇਕੇਦਾਰ ਨੇ, ਕੋਈ ਗੁਜਰਾਤ ਦਾ ਏ, ਕੋਈ ਕਿਤੋਂ ਦਾ ਏ, ਫਿਰ ਅਸੀਂ ਉਹਨਾਂ ਨਾਲ ਸੰਪਰਕ ਕਰਦੇ ਹਾਂ, ਤਾਂ ਕੰਮ ਔਖਾ ਹੋ ਜਾਂਦਾ ਏ। ਤਾਂ ਜਿਹੜੇ ਇਹ ਵੱਡੇ ਪ੍ਰੋਜੈਕਟ ਜਿਹੜੇ ਪੈਂਡਿੰਗ ਸੀਗੇ, ਇਹ ਇਹਨਾਂ ਦੀ ਜ਼ਿਆਦਾਤਰ ਮਿੱਟੀ ਦੀ ਪ੍ਰੋਬਲਮ ਸੀਗੀ, ਕਿਉਂਕਿ ਟੈਂਡਰ ਹੋ ਗਿਆ, ਜਿਵੇਂ ਆਪਣੇ ਵਾਲਾ ਵੀ ਜਿਹੜਾ ਚੱਲ ਰਿਹਾ ਬਠਿੰਡਾ ਟੂ ਮੋਗਾ ਵੱਡਾ ਪ੍ਰੋਜੈਕਟ ਆਪਣੇ ਬਾਘੇ ਪੁਰਾਣੇ ਦੇ ਸਾਰੇ ਪਿੰਡਾਂ ਵਿੱਚ ਦੀ ਲੰਘਦਾ ਏ, ਉਹਦੀ ਵੀ ਸੇਮ ਸਮੱਸਿਆ ਸੀ, ਉਹ ਉਹਨਾਂ ਨੂੰ ਵੀ ਮਿੱਟੀ ਨਹੀਂ ਮਿਲਦੀ, ਉਹਦੇ ਕਰਕੇ ਉਹ ਪ੍ਰੋਜੈਕਟ ਦੋ ਸਾਲ ਲੇਟ ਹੋ ਗਿਆ। ਤਾਂ ਇਹੋ ਜਿਹੀਆਂ ਕਈ ਸਮੱਸਿਆਵਾਂ ਕਰਕੇ ਉਹ ਪ੍ਰੋਜੈਕਟ ਲੇਟ ਹੋ ਜਾਂਦੇ ਨੇ, ਕਿਉਂਕਿ ਪੰਜਾਬ ਦੇ ਵਿੱਚ ਮਿੱਟੀ ਹੈ ਨਹੀਂ, ਬਹੁਤ ਘੱਟ ਆ, ਹਾਈ ਰੇਟਾਂ ਤੇ ਵੀ ਸੜਕਾਂ ਵਾਲਿਆਂ ਨੂੰ ਨਹੀਂ ਮਿਲਦੀ ਗੀ। ਪਰ ਉਹ ਏਰੀਆ ਪੈਂਦਾ ਏ, ਉਹ ਮਨਜੀਤ ਬਲਾਸਪੁਰ ਜੀ ਦਾ ਏਰੀਆ ਪੈਂਦਾ ਏ, ਪਰ ਫਿਰ ਵੀ ਕਿਉਂਕਿ ਜ਼ਿਲ੍ਹਾ ਸਾਂਝਾ ਹੀ ਆ ਸਾਡਾ, ਪੰਜਾਬ ਸਾਂਝਾ ਸਾਰਿਆਂ ਦਾ, ਤਾਂ ਮੈਂ ਆਪਣੇ ਲੈਵਲ ਤੇ ਵੀ ਡੀਸੀ ਸਾਹਿਬ ਨਾਲ ਗੱਲ ਕਰਕੇ ਅਸੀਂ ਦੇਖਾਂਗੇ ਵੀ ਕੀ ਕੀ ਪ੍ਰੋਬਲਮ ਆ, ਜਿੱਥੇ ਉਹਨਾਂ ਦੀ ਹੈਲਪ ਸਾਨੂੰ ਚਾਹੀਦੀ, ਸਾਡੀ ਲੋੜ ਹੋਈ ਉਹਨਾਂ ਨੂੰ, ਤਾਂ ਅਸੀਂ ਹੈਲਪ ਕਰਾਂਗੇ ਉਹਨਾਂ ਦੀ, ਫਿਰ ਆਪਾਂ ਇਹ ਕੰਮ ਕਲੀਅਰ ਕਰਾਂਗੇ।
ਜੀ ਧੰਨਵਾਦ। ਵਿਧਾਇਕ ਅੰਮ੍ਰਿਤਪਾਲ ਸਿੰਘ ਸੁਖਾਨੰਦ ਵੱਲੋਂ ਅੱਜ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਦੇ ਵਿੱਚ ਉਹਨਾਂ ਨੇ ਲਗਭਗ ਛਿਆਹਠ ਲੱਖ ਰੁਪਏ ਦਾ ਜ਼ਿਕਰ ਕ- ਕੀਤਾ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਜਿਹੜਾ ਛਿਆਹਠ ਲੱਖ ਦੀ ਲਾਗਤ ਦੇ ਨਾਲ ਜਿਹੜੀ ਇੰਟਰਲੌਕ ਆ ਜਿਹੜਾ ਉਹ ਅ, ਜਿਹੜਾ ਨਿਰਮਾਣ ਸ਼ੁਰੂ ਹੋਣਾ। ਪ੍ਰੈਸ ਕਾਨਫਰੰਸ ਦੇ ਵਿੱਚ ਉਹਨਾਂ ਨੇ ਜਦੋਂ ਬਾਲਕ੍ਰਿਸ਼ਨ ਬਾਲੀ ਬਾਰੇ ਕੀਤਾ, ਉਹਨਾਂ ਨੇ ਕਿਹਾ ਕਿ ਸਾਰੇ ਬਾਲੀ ਆ, ਅ, ਪਰ ਅਸੀਂ ਉਹਨੂੰ ਕਹਿੰਦੇ ਆ ਵੀ ਜੇ ਨਾਲ ਆ ਜਾਣ ਤਾਂ ਵਧੀਆ ਗੱਲ ਆ। ਉਹਨਾਂ ਨਾਲ ਨਿਹਾਲ ਸਿੰਘ ਵਾਲਾ ਜਿਹੜਾ ਕੱਲ ਐਕਸੀਡੈਂਟ ਦੇ ਵਿੱਚ ਨੌਜਵਾਨ ਕਬੱਡੀ ਖਿਡਾਰੀ ਦੀ ਮੌਤ ਹੋਈ ਆ, ਉਹ ਵੀ ਮੁੱਦਾ ਚੱਕਿਆ। ਉਹਨਾਂ ਨੇ ਕਿਹਾ ਕਿ ਇਹਦੇ ਬਾਰੇ ਵੀ ਅਸੀਂ ਜਲਦੀ ਗੌਰ ਕਰਾਂਗੇ। ਆਉਣ ਵਾਲਾ ਸਮਾਂ ਦੱਸੂਗਾ ਕਿ ਵਿਧਾਇਕ ਅੰਮ੍ਰਿਤਪਾਲ ਸਿੰਘ ਇਹਨਾਂ ਬਾਰੇ ਕੀ ਗੱਲਬਾਤ ਕਰਦੇ ਨੇ ਤੇ ਹੋਰ ਵਿਕਾਸ ਕਾਰਜ ਕਿੰਨਾ ਕੁ ਟਾਈਮ ਜਿਹੜੇ ਨੇਪਰੇ ਚੜ੍ਹਨ ਦੇ ਵਿੱਚ ਯਤਨਸ਼ੀਲ ਹੁੰਦੇ ਨੇ। ਕੈਮਰਾਮੈਨ ਮਨਪ੍ਰੀਤ ਦੇ ਨਾਲ ਮੈਂ ਜਗਤਾਰ ਸਿੰਘ ਸਰਾਂ, Heaven India Tv.